ਨਾਨੀ ਆਏ ਨਹੀਂ। ਕੀ ਕਰਦੇ ਹੋ?
ਦੇਖ ਲੈ ਕੀ ਕਰਦੇ ਆ।
ਹੈਂ?
ਦੇਖ ਲੈ ਕੀ ਕਰਦੇ ਆ।
ਦੇਖਣਾ ਹੀ ਪਏਗਾ।
ਛੇੜੀ ਨਾ, ਉਰਾ ਆ ਜਾ, ਉਰਾ ਆ ਜਾ।
ਮੈਂ ਨਹੀਂ ਛੇੜਦੀ। ਹੈ ਬਾਬਾ, ਹੈ ਬਾਬਾ ਰੇ ਵੀ ਬਾਬਾ।
ਜਾ ਵੀਰਾ ਦੇਖ ਲੈ ਰੋਂਦਾ।
ਨਾਨੀ, ਅੱਜ ਛੇਤੀ ਕਰ ਦੋ।
ਕਿਉਂ?
ਜਿਵੇਂ ਦੋ ਅੱਬਾ ਛੇਤੀ ਕੀਤਾ ਸੀ।
ਲੈ ਤੂੰ ਭੱਜ।
ਮੁੰਡਾ ਦਿਆ ਰੋਪ, ਲੈ ਤੂੰ ਭੱਜ, ਮੁੰਡਾ ਦਿਆ ਰੋ, ਮੁੰਡਾ ਦਿਆ ਰੋ, ਲੈ ਤੂੰ ਭੱਜ, ਮੁੰਡਾ ਭੱਜ, ਨੋ, ਮੁੰਡਾ ਮੁੰਡਾ। ਨਾਨਿਓ, ਹੋਮਿਓ, ਹੋਮਿਓ, ਇਸ਼ੀ, ਇਸ਼ੀ, ਇਸ਼, ਇਸ਼ਮਾਈ।
ਉਰੇ ਆ ਜਾ, ਉਰੇ ਆ, ਉਰੇ। ਉਰੇ ਆ ਜਾ।
ਨਾਨੀ, ਉੱਪਰ ਵਾਲਾ ਸਾਰਾ ਕਰਤਾ।
ਹੋਰ ਉਰੇ ਆ ਜਾ। ਤੂੰ ਵੀਰੇ ਕੋਲ ਵਗ ਜਾ, ਰੋਂਦਾ, ਭੱਜ ਜਾ।
ਮਮਾ ਆਪੇ, ਮਾਮੂ ਹੈਗਾ ਏ, ਨਾ ਮੰਮਾ ਹੈਗਾ ਏ। ਤੂੰ ਹੈਗਾ ਏ। ਨਾਨੂ, ਜੂਤੀ ਦਾ, ਜੂਤਾ, ਜੂਤਾ।
ਹਾਂ।
ਜੂਤਾ ਲੈਣਾ ਸੀ।
ਫੇਰ ਦਊਂਗਾ, ਗਰਮ ਆ ਪੁੱਤ।
ਬਾਉਲੂ ਤੇ ਤਰ੍ਹਾਂ ਹੋਏ।
जूता नहीं लाया था, अंदर भी नहीं आने देना। जूता नहीं लाया था, अंदर भी नहीं आने देना दूना। ऐसे आना है अंदर। आप नानू। ਜਿਹੜਾ ਆਣਾ ਚਾਹੁੰਦੇ ਦੇ ਮੁੰਡਾ, ਉਹਨੂੰ ਆਪਣਾ ਫੋਨ ਦੇ ਕੇ ਜਾਣਾ ਪਏਗਾ। ਫਿਰ ਫੋਨ ਤੋਂ ਹੀ ਫਿਰ ਚੋਰੀ ਕਰ ਲੈਂਦਾ ਹੈ। ਦੇ।
ਇੱਕ ਮਿੰਟ।
ਜਲਦੀ ਆ ਜਾ ਜੇ ਅੰਦਰ ਗੇਮਾਂ 'ਚ ਜਾਣਾ ਚਾਹੁੰਦਾ ਹੈ। ਫੜਾ ਕੇ ਜਾਣਾ होता है। ਫੜਾ ਦੇ ਜਾ ਆਪਣਾ ਫੋਨ, ਦੂਸਰਾ ਟੈਬੀ, ਦੂਸਰਾ ਆ ਗਿਆ। ਉੱਪਰ ਨਾ ਪਤਾ ਹੁੰਦੀ ਨਾ। ਨਾਨੀ, ਇਹ ਪਾਣੀ ਕਿਉਂ ਪਾ ਕੇ ਰੱਖਿਆ ਹੈ?
ਲਿਆ ਉਰੇ ਚੱਕ ਕੇ ਲਿਆ, ਨਾਲੇ ਫੋਨ ਲਿਆ ਚੱਕ ਕੇ। ਇੱਥੇ ਰੱਖ ਦੇ ਤੇ ਆਹ ਡੱਬੀ। ਦਾਲ ਧਰ ਦੂੰ, ਨਿਬੇੜ ਦੂੰਗੀ ਨਾਲ ਦੀ ਨਾਲ, ਸੁੱਕ ਜੂ ਜਾਂਦੀ ਜੀ। ਸਾਫ਼ ਕਰਤਾ, ਧੋਤਾ ਇੱਥੋਂ ਜਿਹੜਾ ਲਿੱਬੜ ਲੁੱਬੜ ਗਿਆ ਸੀ, ਨਾਲ ਦੀ ਨਾਲ ਕਾਗਜ਼ ਲਾ ਤੇ। ਹੁਣ ਇੱਥੇ ਦਾਲ ਧਰ ਦੂੰ ਮੂੰਗੀ ਦੀ। ਦੁੱਧ ਵੀ ਧਰਦਾ ਪਹਿਲਾਂ, ਪਹਿਲਾਂ ਦੁੱਧ ਤੱਤਾ ਕਰਦਾ ਨਹੀਂ ਮੈਂ। ਦੁੱਧ ਤੱਤਾ ਕਰਕੇ ਚੱਕ ਲੂੰਗੀ, ਫਿਰ ਰਿੱਝੀ ਜਾਊ ਦਾਲ ਹਨਾ। ਉਹ ਬਣਾ ਦੀ ਚਲੋ।
ਚੱਲ ਕੋਈ ਨਹੀਂ, ਕਹਿੰਦਾ ਮੈਂ ਫੇਰ ਘੰਟੇ ਤੱਕ। ਕਹਿੰਦਾ ਮੈਂ ਡੰਗਰਾਂ ਦਾ ਕੰਮ ਕਰ ਰਿਹਾ ਜੀ। ਮੈਂ ਜਿਹੜਾ ਪੱਕਾ ਫੇਰ ਜਾਏਗਾ ਫਿਰ ਤਾਂ ਦੱਸ ਦੇ।
ਕਿੱਥੇ ਫੇਰ?
ਅਸੀਂ ਤੇ ਉਰੀ ਚਰੀ ਵਾਲੇ ਤੇ। ਪੁੱਛੋ ਅੱਗੇ ਨਾਲ ਮਾਂ ਡਲੇ ਜਿਹੇ ਪੈਣਗੇ, ਨਰਮ ਆ ਥੋੜ੍ਹੀ ਜਿਹੀ ਪਰਲੇ ਪਾਸੇ।
ਲਓ ਜੀ, ਦਾਲ ਧਰਤੀ। ਦਾਲ ਨਹੀਂ ਧਰੀ, ਦਾਲ ਤੇ ਇੱਧਰ ਭਿਉਂ ਕੇ ਰੱਖਤੀ। ਦੇਖਾਂਗੇ, ਇੱਧਰ ਦੁੱਧ ਧਰਤਾ ਇਹਨੇ। ਇਹਨੇ ਦੁੱਧ ਤੱਤਾ ਹੋ ਜਾਵੇ, ਤੱਤਾ ਹੋ ਜੂ ਦੁੱਧ, ਤੱਤਾ ਹੋ ਕੇ ਅੰਦਰ ਲੈ ਜਾਵਾਂਗੇ, ਰਿੱਝ ਜੂ ਮਾੜਾ ਜਿਹਾ। ਉਹ ਤੋਂ ਬਾਅਦ ਧਰ ਦਾਂਗੇ ਦਾਲ ਹਾਰੇ 'ਚ, ਰਿੱਝੀ ਜਾਊਗੀ। ਫਿਰ ਤੜਕਾ ਲਾ ਲਾਂਗੇ ਚੱਕ ਕੇ, ਫਿਰ ਧੁੱਪੇ ਆ ਜਾਂਦੀ। ਚਲੋ ਜੀ, ਕੰਮ ਨਿਬੜ ਗਿਆ ਆਪਣਾ। ਹੁਣ ਚੱਲੀਏ ਅੰਦਰ, ਨੰਨੂਆਂ ਨੁੰਨੂਆਂ ਨੂੰ ਦੇਖੀਏ ਕੀ ਕਰਦੇ ਨੇ। ਗਾਹ ਪਾ ਰੱਖਿਆ ਨੰਨੂਆਂ ਗੱਗੂਆਂ ਨੇ ਇੱਧਰ। ਹੁਣ ਮਾਂਜਾਂ ਭਾਂਡੇ ਭੂੰਡੇ, ਰੋਟੀ ਫੇਰ ਲਾਹਾਂਗੇ। ਲਓ ਜੀ, ਇੱਧਰ ਆਲੂ ਕੱਦੂਕਸ ਕਰ ਲਏ, ਪਿਆਜ਼, ਅਦਰਕ ਤੇ ਪਾ ਲੈਣੇ ਆ ਮਿਰਚਾਂ। ਮਿਰਚਾਂ ਪਾ ਕੇ ਹੱਥ ਨਾਲ ਕਰ ਦਈਏ ਇਹਨੂੰ ਐਂ ਮਿਕਸ, ਰਲਾ ਦਈਏ ਇਹਨਾਂ ਨੂੰ। ਲਓ ਜੀ, ਮਿਕਸ ਕਰਤਾ, ਮਿਕਸ ਕਰਕੇ ਰੱਖਤਾ ਸਮਾਨ। ਹੁਣ ਕਰਦੇ ਹਾਂ ਆਪਾਂ ਪਰੌਂਠੇ ਪਕਾਉਣ ਦੀ ਤਿਆਰੀ ਕਰ ਦਈਏ। ਚਲੋ ਜੀ, ਨਿਬੜ ਗਿਆ ਹੁਣ ਆਪਣਾ। ਇਹਦੇ 'ਚ ਵਧੀਆ ਖੁੱਲ੍ਹੇ ਭਾਂਡੇ 'ਚ ਨਿਬੇੜਤਾ। ਲਓ ਜੀ, ਬਣਾਉਣੇ ਆ ਹੁਣ ਆਪਾਂ ਆਲੂ ਵਾਲੇ ਪਰੌਂਠੇ। ਹੁਣ ਤਾਂ ਰੋਜ਼ ਰੋਜ਼ ਹੀ ਬਣਾਉਣੇ ਆ। ਤੇ ਅੱਜ ਮੈਂ ਲੋਹੜੇ 'ਚ ਬਣਾ ਲਿਆ, ਨੂਣ ਮਿਰਚ ਪਾ ਲਿਆ, ਕੱਦੂਕਸ ਕਰ ਲਿਆ, ਪਿਆਜ਼, ਹਰੀ ਮਿਰਚ ਕੱਟ ਲਈ। ਤੇ ਅੱਜ ਬੇਟੇ ਨੇ ਲਿਜਾਣੇ ਨੇ ਪਰੌਂਠੇ ਕਿਸੇ ਦੋਸਤ ਬਾਰੇ, ਬਿਮਾਰ ਆ ਕੋਈ ਸੱਚ, ਦੋਸਤ ਦਾ ਕੋਈ ਦਾਖਲ ਦੂਖਲ ਆ, ਤੇ ਉਹਦੇ ਕਰਕੇ ਕਹਿੰਦਾ ਪਰੌਂਠੇ ਲਾ ਦਿਓ ਦਹੀਂ ਨਾਲ। ਫਿਰ ਅਸੀਂ ਅੱਜ ਫੇਰ ਲਾਹੁਣ ਲੱਗ ਗਏ ਹਾਂ ਦਹੀਂ ਨਾਲ ਪਰੌਂਠੇ, ਹੈ ਨਾ। ਅੱਜ ਕੋਈ ਆਉਂਦਾ ਨਹੀਂ ਹੋਣਾ ਉਹਨਾਂ ਦਾ ਰੋਟੀ ਲੈ ਕੇ। ਫਿਰ ਬੇਟਾ ਕਹਿੰਦਾ ਮੈਂ ਲੈ ਜੂੰਗਾ, ਚਲੋ ਹੈ ਨਾ, ਚਲੋ ਕੋਈ ਗੱਲ ਨਹੀਂ, ਇੰਨਾ ਵੀ ਦੋ ਪਰੌਂਠੇ ਨੇ ਲਾ ਹੀ ਜਾਣਗੇ, ਦੋ ਚਾਰ ਜਿਹੜੇ ਉਂਝ ਵੀ ਤਾਂ ਪਚ ਹੀ ਜਾਂਦੇ ਨੇ, ਕੋਈ ਚਾਅ ਨੂੰ ਤਾਂ ਆਉਂਦਾ ਨਹੀਂ, ਹੈ ਨਾ। ਤੇ ਬੇਟਾ ਵੀ ਕਰ ਰਿਹਾ ਸੀ, ਕਹਿੰਦਾ ਡਾਕਟਰਾਂ ਦੇ ਨਾ ਵਾਸ ਪਵੇ, ਬਹੁਤ ਔਖਾ ਵਿਚਾਰਿਆਂ ਨੂੰ, ਹਸਪਤਾਲ 'ਚ ਬੈਠਣਾ ਬਹੁਤ ਔਖਾ, ਹੈ ਨਾ। ਨਾਲ ਦਿਆਂ ਨੂੰ ਵੀ, ਬੰਦਿਆਂ ਨੂੰ ਵੀ, ਨਾਲੇ ਪੈਸੇ ਲੱਗਦੇ ਨੇ, ਹੈ ਨਾ। ਤੇ ਔਖਾ ਤੇ ਬੰਦਾ ਚਲੋ ਠੀਕ ਹੋ ਜਾਵੇ, ਘਰੇ ਚਲੇ ਜਾਵੇ। ਉਹਨਾਂ ਦਾ ਬਾਪੂ ਆ, ਪਤਾ ਨਹੀਂ ਤਾਇਆ ਕਹਿ ਰਿਹਾ ਸੀਗਾ। ਤੇ ਚਲੋ ਜੀ, ਹੁਣ ਆਪਾਂ ਰੋਟੀਆਂ ਲਾ ਲਈਏ, ਦੋ ਦੋ ਆਪਣੇ ਲਾ ਲਾਂਗੇ ਪਰੌਂਠੇ, ਦੋ ਦੋ ਚਾਰ ਚਾਰ ਦਹੀਂ ਨਾਲ ਲੈ ਜੂਗਾ ਟਿਫਨ 'ਚ ਪਾ ਦੇਣੀ ਆ ਰੋਟੀਆਂ ਤੇ ਪਰੌਂਠੇ ਬੰਨ ਦੂੰ ਪੌਣੇ 'ਚ, ਦਹੀਂ ਪਾ ਕੇ ਪਾਣੀ ਦੇ ਦਾਂਗੇ ਹਨਾ ਨਾਲ। ਲਓ ਜੀ, ਪਰੌਂਠੇ ਲਾਤੇ ਆਪਾਂ ਨੇ, ਨਰਮ ਮੁਲਾਇਮ ਬਹੁਤ ਸੋਹਣੇ ਬਣਦੇ ਨੇ, ਪੱਕਦੇ ਨੇ। ਇਹਨਾਂ ਨੂੰ ਢੱਕ ਦਈਏ ਹੁਣ ਹਨਾ। ਵਿੱਚ ਦੀ ਨੰਨੂ ਦਾ ਸਾਂਭਣਾ ਪੈਂਦਾ, ਭੱਜ ਜਾਂਦੀ ਹਾਂ ਮੈਂ ਉੱਧਰ ਤੇ ਉਹ ਕਰਦੀ ਇੱਧਰ ਤੋਂ ਕਰਦੀ ਹੈ ਸਾਫ਼। ਤੇ ਕਰੀਏ ਨੰਨੀ ਦਾ ਪੀਜ਼ਾ ਬਣਾ ਕੇ ਦਿਓ, ਕਹਿੰਦੀ ਮੈਨੂੰ ਪੀਜ਼ਾ ਬਣਾਉਣਾ ਇਹਦਾ ਕੱਟ ਕੇ।